ਫਗਵਾੜਾ ਸ਼ਹਿਰ ਦੇ ਗੁੜ ਮੰਡੀ ਬਾਜ਼ਾਰ ਵਿੱਚ ਸਥਿਤ ਭਗਤ ਦੀ ਹੱਟੀ ਤੇ ਅਚਾਨਕ ਅੱਗ ਲੱਗ ਗਈ, ਜਿਸ ਕਾਰਨ ਦੁਕਾਨ ਵਿੱਚ ਪਿਆ ਸਮਾਨ ਸੜ ਕੇ ਸੁਆਹ ਹੋ ਗਿਆ। ਇਸ ਸਾਰੀ ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨ ਮਾਲਕ ਨੇ ਦੱਸਿਆ ਕਿ ਦੁਕਾਨ ਵਿੱਚ ਲੱਗੇ ਹੋਏ ਦੋ ਏਸੀ ਅਚਾਨਕ ਫਟ ਗਏ, ਜਿਸ ਕਾਰਨ ਇਹ ਸਾਰਾ ਹਾਦਸਾ ਵਾਪਰ ਗਿਆ। ਉਹਨਾਂ ਕਿਹਾ ਕਿ ਅੱਗ ਲੱਗਣ ਨਾਲ ਉਹਨਾਂ ਦੀ ਦੁਕਾਨ ਤੇ ਪਏ ਸਮਾਨ ਦਾ ਕਾਫੀ ਨੁਕਸਾਨ ਹੋ ਗਿਆ ਹੈ ਤੇ ਇਸ ਹਾਦਸੇ ਨਾਲ ਜਾਨੀ ਨੁਕਸਾਨ ਤੋਂ ਬਚਾ ਰਿਹਾ। ਏਸੀ ਫਟਣ ਨਾਲ ਹੋਏ ਜ਼ਬਰਦਸਤ ਧਮਾਕੇ ਕਾਰਨ ਆਸ-ਪਾਸ ਦੇ ਲੋਕਾਂ ਵਿੱਚ ਭਗਦੜ ਮਚ ਗਈ। ਉਧਰ ਇਸ ਸਾਰੀ ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਮੌਕੇ ਤੇ ਪੁੱਜੀ ਫਾਇਰ ਬ੍ਰਿਗੇਡ ਦੀ ਟੀਮ ਨੇ ਤਿੰਨ ਗੱਡੀਆਂ ਦੀ ਮਦਦ ਨਾਲ ਅੱਗ ਤੇ ਕਾਬੂ ਪਾਇਆ। ਹੋਰ ਇਸ ਮੌਕੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਦੁਕਾਨ ਮਾਲਕ ਅਤੇ ਫਾਇਰ ਬ੍ਰਿਗੇਡ ਦੇ ਅਧਿਕਾਰੀ ਨੇ ਕੀ ਕਿਹਾ, ਦੇਖੋ ਪੂਰੀ ਖਬਰ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਜੀ ਆਪਣਾ?
ਜਸਵੰਤ ਲਾਲ ਮੰਗਾ ਜੀ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ ਇਹ?
ਭਗਤ ਦੀ ਹੱਟੀ ਦਾ ਦੁਕਾਨ ਦਾ ਨਾਂ ਆ।
ਹਾਂਜੀ।
ਏਸੀ ਗਰਮੀ ਕਰਕੇ ਏਸੀ ਫਟ ਗਏ।
ਕਿੰਨਾ ਕੁ ਨੁਕਸਾਨ ਹੋ ਗਿਆ ਭਾਜੀ ਆਪਣਾ?
ਨੁਕਸਾਨ ਦਾ ਹਜੇ ਕੋਈ ਅੰਦਾਜ਼ ਨਹੀਂ ਲਗਾਇਆ ਜੀ।
ਹਾਂਜੀ।
ਹਜੇ ਤਾਂ ਜੀ ਮਾਲ ਬਚਾ, ਸਾਡੀ ਜਾਨ ਮਾਲ ਸਾਡੀ ਬਚ ਗਈ ਸਭ ਦੇ, ਮੁੰਡਿਆਂ ਦੇ ਵੀ, ਸਾਡੇ ਸਭ ਦੇ।
ਇਹ ਹੋਇਆ ਕਿੱਦਾਂ ਜੀ, ਮਤਲਬ ਕਿ?
ਏਸੀ ਫਟ ਗਏ ਜ਼ਿਆਦਾ ਗਰਮੀ ਕਰਕੇ।
ਕਿੰਨੇ ਏਸੀ ਸੀਗੇ ਆਪਣੇ?
ਦੋ ਏਸੀ ਸੀ।
ਅੱਛਾ ਜੀ, ਦੋਨਾਂ ਨੂੰ ਅੱਗ ਪੈ ਗਈ?
ਹਾਂਜੀ।
ਤੇ ਮੌਕੇ ਤੇ ਫਾਇਰ ਬ੍ਰਿਗੇਡ ਕਿੱਦਾਂ ਪਹੁੰਚ ਗਈ ਹੈ?
ਫਾਇਰ ਬ੍ਰਿਗੇਡ ਮੌਕੇ 'ਤੇ ਪਹੁੰਚ ਗਈ ਜੀ।
ਕਿੰਨੀਆਂ ਗੱਡੀਆਂ ਆਈਆਂ ਫਾਇਰ ਬ੍ਰਿਗੇਡ ਦੀਆਂ?
ਦੋ ਗੱਡੀਆਂ ਆਈ ਫਾਇਰ ਬ੍ਰਿਗੇਡ ਦੀਆਂ।
ਹੁਣ ਕਿੱਦਾਂ, ਅੱਗ ਤੇ ਕਾਬੂ ਆ ਜੀ?
ਹੁਣ ਠੀਕ ਹੈ ਕਾਬੂ, ਅੱਗ ਕਾਬੂ ਆ। ਫਾਇਰ ਬ੍ਰਿਗੇਡ ਨੇ ਪੂਰੀ ਹੈਲਪ ਕੀਤੀ ਜੀ।
ਅੱਜ ਮੰਡੀ ਗੁੜ ਮੰਡੀ ਰੋਡ ਤੇ ਆਏ ਆ, ਕੀ ਮਾਮਲਾ ਕੀ ਸਾਰਾ?
ਹਾਂਜੀ, ਅੱਜ ਫਾਇਰ ਬ੍ਰਿਗੇਡ ਤੇ ਕਾਲ ਆਈ ਸੀਗੀ ਇੱਕ ਕਿ 12:10 ਤੇ ਭਗਤ ਦੀ ਹੱਟੀ ਲੋਹਾ ਮੰਡੀ 'ਚ ਅੱਗ ਲੱਗ ਗਈ ਕੱਪੜੇ ਦੀ ਦੁਕਾਨ ਤੇ। ਤੇ ਮੌਕੇ ਤੇ ਫਾਇਰ ਬ੍ਰਿਗੇਡ ਲਵਾ ਕੇ ਦੇਖਿਆ ਤੇ ਏਸੀ ਦੇ ਕਾਰਨ ਅੱਗ ਲੱਗੀ ਆ ਤੇ ਮੌਕੇ ਤੇ ਫਾਇਰ ਬ੍ਰਿਗੇਡ ਨੇ ਪਾਣੀ ਦੀ ਮਦਦ ਨਾਲ ਚੰਗੀ ਤਰ੍ਹਾਂ ਅੱਗ ਤੇ ਕਾਬੂ ਪਾਇਆ।
ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਕਿੰਨੀਆਂ ਟੋਟਲ ਲੱਗੀਆਂ?
ਫਾਇਰ ਬ੍ਰਿਗੇਡ ਦੀਆਂ ਲਗਭਗ ਤਿੰਨ ਗੱਡੀਆਂ ਲਾ ਦਿੱਤੀਆਂ ਲਗਾਤਾਰ ਪਾਣੀ ਭਰ
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਕਿੰਨਾ ਕੁ ਹੋ ਗਿਆ ਆਪਣਾ?
ਨੁਕਸਾਨ ਦਾ ਅੰਦਾਜ਼ਾ ਤਾਂ ਮਾਲਕ ਦੱਸ ਸਕਦੇ ਕਿ।
ਤੇ ਕਾਰਨ ਕੀ ਰਹੇ ਅੱਗ ਲੱਗਣ ਦੇ?
ਇਹ ਮਾਲਕਾਂ ਦੇ ਅਨੁਸਾਰ ਏਸੀ ਦੇ ਵਿੱਚ ਸ਼ਾਰਟ ਸਰਕਟ ਦੇ ਕਾਰਨ ਅੱਗ ਲੱਗੀ ਆ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਾ?
12:10 ਤੇ।
ਤੇ ਹੁਣ ਕਾਬੂ ਅੱਗ ਤੇ?
ਅੱਗ ਕਾਬੂ ਹੈ।